ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਚਿਰ ਪਿੱਛੇ ਹੋਣਾ ਚਾਹੀਦਾ, ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਪਾਸੇ ਹੋਣਾ ਚਾਹੀਦਾ। ਇਹ ਲੋਕਾਂ ਦੀ ਭਾਵਨਾ ਹੈ।
ਜੇਕਰ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਚਾਹੁੰਦੇ ਤਾਂ ਪ੍ਰਧਾਨ ਆਖਿਰ ਹੋਵੇਗਾ ਕੌਣ?
ਅਸੀਂ ਅਕਾਲੀ ਦਲ ਦੇ ਵਿੱਚ ਹੀ ਹਾਂ, ਪਰ ਅਸੀਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਥੱਲੇ ਚੱਲਣ ਨੂੰ ਤਿਆਰ ਨਹੀਂ। ਤੇ ਆਪ ਨੂੰ ਬਹੁਤ ਵੱਡਾ ਦੋਸ਼ੀ ਸਮਝਦਾ, ਸ਼ਾਇਦ ਮੈਂ ਇਸ ਦੋਸ਼ ਤੋਂ ਆਪਦੇ ਆਪ ਨੂੰ ਕਦੇ ਮਾਫ ਵੀ ਨਾ ਕਰ ਸਕਾਂ। ਵੀ ਮੇਰੇ ਜਾਣ ਦੀ ਗੱਲ ਨਹੀਂ, ਢੀਂਡਸਾ ਸਾਹਿਬ ਦਾ ਇੱਕ ਬੜਾ ਸਟੈਂਡ ਸੀ ਜਿਹਦਾ ਲੋਕ ਵੀ ਸਤਿਕਾਰ ਕਰਦੇ ਸੀ। ਉਹ ਸਟੈਂਡ ਜਿਹੜਾ ਤੋਂ ਅਸੀਂ ਉਹਨਾਂ ਨੂੰ ਪਿੱਛੇ ਹਟਾਇਆ ਤੇ ਉਹਨਾਂ ਨੂੰ ਵੀ ਨਮੋਸ਼ੀ ਸਾਹਮਣੇ ਕਰਨੀ ਪਈ, ਤੇ ਸਭ ਤੋਂ ਵੱਡਾ ਗੁਨਾਹਗਾਰ ਮੈਂ ਆਪਦੇ ਆਪ ਨੂੰ ਸਮਝ ਰਿਹਾ। ਲੋਕਾਂ ਨੂੰ ਕਾਂਗਰਸ ਦਾ ਵਿਸ਼ਵਾਸ ਹੈਗਾ, ਆਮ ਆਦਮੀ 'ਚ ਹੈਗਾ, ਪਰ ਅਕਾਲੀ ਦਲ 'ਚ ਨਹੀਂ ਹੈ। ਇਹ ਸਾਡੇ ਨਾਲੋਂ ਵੱਧ ਬੀਜੇਪੀ 'ਚ ਵੀ ਹੈ। ਜੇ ਲੋਕਾਂ ਨੂੰ ਲੀਡਰਸ਼ਿਪ 'ਚ ਵਿਸ਼ਵਾਸ ਹੈ ਫੇਰ ਹੀ ਲੋਕ ਤੁਰਨਗੇ। ਆਮ ਆਦਮੀ ਪਾਰਟੀ ਉਹੀ ਸੀ, ਭਗਵੰਤ ਮਾਨ ਨੂੰ ਲੋਕਾਂ ਨੇ ਐਕਸੈਪਟ ਕੀਤਾ ਤੇ ਭਗਵੰਤ ਮਾਨ ਲੀਡਰ ਸੀ, ਉਹਨਾਂ ਨੂੰ ਵੋਟਾਂ ਪਾਈਆਂ ਤੇ ਸਰਕਾਰ ਬਣੀ। ਉਹਨਾਂ ਦੇ ਉਮੀਦਵਾਰਾਂ ਨੂੰ ਤਾਂ ਜਾਣਦਾ ਵੀ ਕੋਈ ਨਹੀਂ ਸੀ। ਅਕਾਲੀ ਦਲ ਦੇ ਉਮੀਦਵਾਰ ਤਾਂ ਫੇਰ ਵੀ ਚਲੋ ਜਾਣੇ ਪਛਾਣੇ ਤਾਂ ਹੈਗੇ ਨੇ ਸਾਰੇ ਲੋਕਾਂ ਦੇ, ਫੇਰ ਲੋਕਾਂ ਨੇ ਵੋਟ ਪਾਈ। ਲੋਕਾਂ ਨੇ ਆਮ ਆਦਮੀ ਤੇ ਭਗਵੰਤ ਮਾਨ ਖਾਸ ਤੌਰ ਤੇ ਦੇਖ ਕੇ ਭੱਜ ਜਾਣਾ ਵੀ ਮੇਰਾ ਤਾਂ ਕੋਈ ਕਸੂਰ ਨਹੀਂ ਜੇ ਤੁਹਾਡੀ ਜ਼ਮਾਨਤਾਂ ਜ਼ਬਤ ਹੋ ਗਈਆਂ। ਤਾਂ ਮੈਂ ਸਮਝਦਾ ਇਹ ਇਹੀ ਤਾਂ ਸਾਡੇ 'ਚ ਕਮਜ਼ੋਰੀ, ਅਸੀਂ ਆਪਣੀ ਕਮਜ਼ੋਰੀ ਮੰਨਣ ਨੂੰ ਤਿਆਰ ਨਹੀਂ, ਸਾਡੀ ਗਲਤੀਆਂ ਮੰਨਣ ਨੂੰ ਤਿਆਰ ਨਹੀਂ। ਬੀਜੇਪੀ ਤਾਂ ਅਸੀਂ ਛੱਡ ਕੇ ਆਏ, ਅਸੀਂ ਬੀਜੇਪੀ ਦੇ ਏਜੰਟ, ਅਸੀਂ ਤਾਂ ਬੀਜੇਪੀ ਨੂੰ ਸਾਨੂੰ ਟਿਕਟ ਦੇ ਰਹੀ ਸੀ, ਸਾਨੂੰ ਕਹਿ ਰਹੀ ਸੀ ਲੜੋ, ਅਸੀਂ ਤਾਂ ਉਹਨਾਂ ਨੂੰ ਛੱਡ ਕੇ ਆਏ ਹਾਂ। ਕੋਈ ਸਬੂਤ ਦੇ ਦੇ ਵੀ ਜਦ ਦੀ ਅਸੀਂ ਬੀਜੇਪੀ ਛੱਡੀ ਹੈ, ਸਾਡਾ ਕਿ ਕੋਈ ਬੀਜੇਪੀ ਦੇ ਸੀਨੀਅਰ ਲੀਡਰ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਰਾਬਤਾ ਫੋਨ ਤੇ ਪਰਸਨਲੀ ਮਿਲਣ ਦਾ ਸਾਬਤ ਕਰ ਦੇਣ ਤਾਂ ਮੈਂ ਜੋ ਸਜ਼ਾ ਲਾਉਣਗੇ ਮੰਨੂ।
ਅਕਾਲੀ ਦਲ ਦੇ ਸੀਨੀਅਰ ਲੀਡਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਨੜਿਨਵੇਂ ਪਰਸੈਂਟ ਵਰਕਰ ਤੋਂ ਲੈ ਕੇ ਲੀਡਰ ਤੱਕ ਅਕਾਲੀ ਦਲ ਦੇ ਨਾਲ ਨੇ, ਦੋ ਪਰਸੈਂਟ ਜਾਂ ਚਾਰ ਬੰਦੇ ਜਾਂਦੇ ਆ, ਅਸੀਂ ਉਹਨਾਂ ਨੂੰ ਧੜਾ ਨਹੀਂ ਮੰਨਦੇ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੁਣ ਜਿਹੜੇ ਇਹ ਨੇ ਨਾ, ਇਹ ਸਾਰੇ ਚਾਪਲੂਸ ਉਹਨਾਂ ਨੂੰ ਚਾਹੀਦੇ ਨੇ। ਹੁਣ ਇਹ ਵੀ ਜਿਹੜੇ ਲੋਕ ਸਾਡੀ ਹਾਂ 'ਚ ਹਾਂ ਮਿਲਾਉਣ, ਉਹ ਕੀ ਉਹਨਾਂ ਨੂੰ ਦੀਂਦਾ ਨਹੀਂ? ਜਿਹੜੇ ਲੋਕ ਉਹਨਾਂ ਦੇ ਹੱਕ 'ਚ ਹੱਥ ਖੜੇ ਕਰਕੇ ਆਏ ਆ, ਕਿ ਉਹਨਾਂ ਨੂੰ ਅਕਾਲੀ ਦਲ ਦਾ ਹਾਲ ਨਹੀਂ ਦੀਂਦਾ? ਪਤਾ ਉਹਨਾਂ ਨੂੰ ਵੀ ਇਹ ਸਾਰਾ, ਪਰ ਉਹਨਾਂ ਨੂੰ ਸਿਰਫ ਡਰ ਇਹ ਹੈ ਵੀ ਯਾਰ ਸਾਨੂੰ ਜਿਹੜਾ ਹੈ ਬਾਅਦ 'ਚ ਕਿਸੇ ਨੇ ਹਲਕਾ ਇੰਚਾਰਜ ਵੀ ਪਤਾ ਨਹੀਂ ਕੋਈ ਬਣਾਂਗੇ ਨਹੀਂ ਬਣਾਂਗੇ, ਚਲੋ ਸਾਨੂੰ ਇਹਨਾਂ ਨੇ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ, ਚਲੋ ਅਸੀਂ ਤੁਰੇ ਫਿਰਦੇ ਹਾਂ। ਆਸ ਊਸ ਉਹਨਾਂ ਨੂੰ ਵੀ ਕੋਈ ਨਹੀਂ ਵੀ ਅਸੀਂ ਐਮ ਐਲ ਏ ਬਣ ਜਾਂਗੇ ਜਾਂ ਹਲਕਾ ਇੰਚਾਰਜਾਂ ਨੂੰ ਕੋਈ ਵੀ ਅਸੀਂ ਕੋਈ ਬਣ ਜਾਂਗੇ। ਮੈਂ ਕੋਰ ਕਮੇਟੀ ਮੈਂਬਰ ਹਾਂ, ਪ੍ਰਕਾਸ਼ ਚੰਦ ਜੀ ਗਰਗ ਸਾਡੇ ਕੋਰ ਕਮੇਟੀ ਮੈਂਬਰ ਨੇ, ਮਲੂਕਾ ਸਾਹਿਬ ਨੇ। ਕੋਰ ਕਮੇਟੀ ਦੀ ਮੀਟਿੰਗ ਹੋਈ, ਸਾਰਿਆਂ ਨੂੰ ਫੋਨ ਗਏ, ਸਾਨੂੰ ਨਹੀਂ ਫੋਨ ਕੀਤਾ ਗਿਆ। ਇਸੇ ਕਰਕੇ ਨਹੀਂ ਕੀਤਾ ਗਿਆ ਵੀ ਕੱਲ੍ਹ ਨੂੰ ਸ਼ਾਇਦ ਇਹ ਸਾਨੂੰ ਆ ਕੇ ਸਾਡੀਆਂ ਕਮੀਆਂ ਗਿਣਾਉਣਗੇ, ਇਸੇ ਡਰ ਤੋਂ ਸਾਨੂੰ ਸੱਦਿਆ ਨਹੀਂ ਗਿਆ।
ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ, ਅਕਾਲੀ ਦਲ ਨੇ ਹੀ ਭਾਈ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਉਮੀਦਵਾਰ ਖੜਾ ਕੀਤਾ ਸੀ।
ਇਸ ਤੇ ਕਹਿੰਦੇ ਮਾੜਾ ਕੀਤਾ ਉਹਨਾਂ ਨੇ, ਉਹਨਾਂ ਨੂੰ ਕਰਨਾ ਨਹੀਂ ਸੀ ਚਾਹੀਦਾ। ਉਹਨਾਂ ਨੇ ਕਿਸੇ ਦੀ ਸਲਾਹ ਨਹੀਂ ਲਈ, ਆਪ ਹੀ ਐਲਾਨ ਕਰਤਾ। ਜੇ ਕਿਤੇ ਸਲਾਹ ਲੈਂਦੇ ਤਾਂ ਮੈਨੂੰ ਲੱਗਦਾ ਨੱਬੇ ਪਰਸੈਂਟ ਅਕਾਲੀ ਦਲ ਦੇ ਲੋਕਾਂ ਨੇ ਕਹਿਣਾ ਸੀਗਾ, ਵਰਕਰਾਂ ਨੇ ਜਾਂ ਲੀਡਰਾਂ ਨੇ ਵੀ ਨਾ ਖੜਾ ਕਰੋ।
ਮਾਫੀ ਮੰਗਣੀ ਕਿਹੜੀਆਂ-ਕਿਹੜੀਆਂ ਗਲਤੀਆਂ ਤੇ ਹੈ, ਜੋ ਲਗਾਤਾਰ ਪਹਿਲਾਂ ਵੀ ਕਿਹਾ ਜਾਂਦਾ ਸੀ ਮਾਫੀ, ਹੁਣ ਵੀ ਮਾਫੀ ਦੀ ਗੱਲ ਹੋ ਰਹੀ ਹੈ।
ਬਰਗਾੜੀ ਕਾਂਡ ਹੋਇਆ, ਗੋਲੀ ਚੱਲੀ, ਉੱਥੇ ਨੌਜਵਾਨ ਸ਼ਹੀਦ ਹੋਏ, ਪੁਲਿਸ ਨੇ ਗੋਲੀ ਚਲਾਈ ਅਕਾਲੀ ਸਰਕਾਰ 'ਚ, ਡੇਰਾ ਮੁਖੀ ਨੂੰ ਮਾਫੀ ਦੇਣਾ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਹੁਣ ਵੀ ਅਕਾਲੀ ਹਾਂ, ਪਰ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਉਹਨਾਂ ਲਈ ਰਸਤੇ ਬੰਦ ਹੋ ਚੁੱਕੇ।
ਉਹ ਸਾਨੂੰ ਕਿਸੇ ਤੋਂ ਸਰਟੀਫਿਕੇਟ ਦੀ ਲੋੜ ਨਹੀਂ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਸੇ ਮੰਥਨ ਦੀ ਗੱਲ ਚੱਲ ਰਹੀ ਹੈ, ਮੰਥਨ ਨੂੰ ਲੈ ਕੇ ਮੀਟਿੰਗਾਂ ਹੋ ਰਹੀਆਂ ਨੇ, ਤੇ ਦੂਜੇ ਪਾਸੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਇੱਕ ਧੜੇ ਦੇ ਵੱਲੋਂ ਅਕਾਲੀ ਦਲ ਬਚਾਉਣ ਦਾ ਨਾਅਰਾ ਦਿੱਤਾ ਜਾ ਰਿਹਾ ਹੈ ਤੇ ਉਸ ਦੇ ਵਿੱਚ ਕੁਝ ਵੱਡੇ ਚਿਹਰੇ ਜਿਹੜੇ ਨੇ ਉਹ ਸਾਹਮਣੇ ਆਏ ਨੇ, ਤੇ ਉਹਨਾਂ ਵੱਡੇ ਚਿਹਰਿਆਂ ਦੇ ਵਿੱਚੋਂ ਪਰਮਿੰਦਰ ਸਿੰਘ ਢੀਂਡਸਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਢੀਂਡਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP Sanjha ਤੇ।
ਧੰਨਵਾਦ ਜੀ।
ਸਰ, ਬਚਾਉਣ ਦੀ ਗੱਲ ਚੱਲ ਰਹੀ ਹੈ ਅਕਾਲੀ ਦਲ ਨੂੰ, ਬਚਾਉਣਾ ਕਿਹਦੇ ਤੋਂ ਆ?
ਦੇਖੋ, ਕਿਸੇ ਤੋਂ ਨਹੀਂ ਬਚਾਉਣਾ। ਗੱਲ ਤਾਂ ਇਹ ਬਚਾਉਣ ਦਾ ਮਕਸਦ ਪੋਲੀਟੀਕਲ ਪਾਰਟੀ ਨੂੰ ਕੀ ਹੁੰਦਾ ਹੈਗਾ ਵੀ ਪਾਰਟੀ ਜਦ ਹਾਸ਼ੀਏ ਤੇ ਚਲੇ ਜਾਵੇ, ਲੋਕ ਸਾਥ ਛੱਡ ਦੇਣ, ਤਾਂ ਫਿਰ ਉਹ ਪਾਰਟੀ ਨੂੰ ਬਚਾਉਣ ਵਾਲੀ ਗੱਲ ਹੋ ਜਾਂਦੀ ਹੈ ਵੀ ਪਾਰਟੀ 'ਚ ਲੋਕਾਂ ਦਾ ਵਿਸ਼ਵਾਸ ਨਹੀਂ ਰਿਹਾ, ਲੋਕ ਟੁੱਟ ਕੇ ਹੋਰ ਪਾਸੇ ਜਾ ਰਹੇ ਨੇ। ਤੇ ਫਿਰ ਮਤਲਬ ਤੁਸੀਂ ਇਹ ਸਮਝ ਲਓ ਵੀ ਪਾਰਟੀ ਇਹ ਜਦ ਖਤਮ ਹੋਣ ਕਿਨਾਰੇ ਆ, ਫਿਰ ਉਹਨੂੰ ਬਚਾਉਣ ਵਾਸਤੇ ਤੁਸੀਂ ਸਿਧਾਂਤਕ ਚੇਂਜਸ, ਸਟਰਕਚਰਲ ਚੇਂਜਸ, ਹੋਰ ਜਿਹੜੇ ਵੀ ਸੁਧਾਰ ਲੋਕ ਚਾਹੁੰਦੇ ਨੇ ਉਹ ਲਿਆਉਣੇ ਪੈਂਦੇ ਨੇ, ਪੈਣਗੇ। ਇਹੀ ਬਚਾਉਣ ਦਾ ਮਕਸਦ ਹੈ।
ਪਰਮਿੰਦਰ ਜੀ, ਇੱਕ ਪਾਸੇ ਦੇਖਿਆ ਜਾਵੇ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਿਲ ਕੇ ਬਚਾਉਣੀ ਚਾਹੀਦੀ ਸੀ, ਇੱਕ ਪਾਸੇ ਦੂਜਾ ਧੜਾ ਬਣ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਦੇਖੋ, ਮਿਲ ਕੇ ਤਾਂ ਜਿਹੜੇ ਸਾਡੇ ਸਾਥੀ ਸੀ ਬੜਾ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਉਹਨਾਂ ਨੇ ਇੱਕੋ ਹੀ ਸੀਗੀ, ਲੋਕ ਜੋ ਚਾਹੁੰਦੇ ਨੇ ਪੰਜਾਬ ਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਚਿਰ ਪਿੱਛੇ ਹੋਣਾ ਚਾਹੀਦਾ, ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਪਾਸੇ ਹੋਣਾ ਚਾਹੀਦਾ।
ਮਤਲਬ ਕਹਿ ਸਕ
ਇਹ ਲੋਕਾਂ ਦੀ ਭਾਵਨਾ ਹੈ। ਤੇ ਜੇ ਤੁਸੀਂ ਉਹ ਗੱਲ ਤੇ ਕਦੇ ਕੋਈ ਨਿਗਾਹ ਹੀ ਨਹੀਂ ਮਾਰੋਗੇ, ਫਿਰ ਸਿਧਾਂਤਕ ਤੌਰ ਤੇ ਤੁਸੀਂ ਇੱਕ ਪੰਚ ਪ੍ਰਧਾਨੀ ਦਾ ਸਿਧਾਂਤ ਹੈ, ਸਾਰਿਆਂ ਨੂੰ ਕਲੈਕਟਿਵ ਲੀਡਰਸ਼ਿਪ ਦਾ ਅਕਾਲੀ ਦਲ 'ਚ ਸਿਧਾਂਤ ਸੀ, ਉਹ ਸਾਰੀ ਤੁਸੀਂ ਤੋੜ ਮਰੋੜਤੀ। ਹੁਣ ਤਾਂ ਟੋਟਲ ਵਨ ਮੈਨ ਪਾਰਟੀ ਬਣ ਕੇ ਰਹਿ ਗਈ, ਇੱਕੋ ਬੰਦੇ ਨੇ ਸਾਰੇ ਫੈਸਲੇ ਕਰਨੇ ਨੇ, ਕੋਈ ਕਿਸੇ ਨੂੰ ਪੁੱਛਣਾ ਨਹੀਂ, ਤੁਸੀਂ ਕੋਈ ਸਲਾਹ ਨਹੀਂ ਕਰਨੀ, ਜਿੱਥੇ ਜੀ ਕਰਨਾ ਜਾ ਕੇ ਟਿਕਟ ਅਨਾਉਂਸ ਕਰ ਦੇਣੀ ਹੈ, ਜਿੱਥੇ ਜੀ ਕਰਨਾ ਅਗਲੇ ਨੂੰ ਪਾਰਟੀ ਚੋਂ ਕੱਢ ਦੇਣਾ ਹੈ। ਇਹ ਇਹ ਇਸ ਤਰੀਕੇ ਨਾਲ ਜਿਹੜਾ ਹੈ ਪਾਰਟੀ ਦੇ ਵਿੱਚ ਨਿਘਾਰ ਆਇਆ। ਤੁਸੀਂ ਕੋਰ ਏਜੰਡਾ ਜਿਹੜੇ ਪਾਰਟੀ ਨੇ ਉਹਨਾਂ ਤੇ ਪਹਿਰਾ ਨਹੀਂ ਦਿੱਤਾ।
ਪ੍ਰਧਾਨਗੀ ਨੂੰ ਹਟਾਉਣ ਦੀ ਗੱਲ ਪਹਿਲਾਂ ਵੀ ਮੁੱਦਾ ਚੁੱਕਿਆ ਗਿਆ ਸੀ, ਦੁਬਾਰਾ ਚੁੱਕਿਆ ਜਾ ਰਿਹਾ ਹੈ। ਜੇਕਰ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਚਾਹੁੰਦੇ ਤਾਂ ਪ੍ਰਧਾਨ ਆਖਿਰ ਹੋਵੇਗਾ ਕੌਣ? ਅਗਲਾ ਕੋਈ ਚਿਹਰਾ ਪਹਿਲਾਂ ਡਿਸਾਈਡ ਕੀਤਾ?
ਦੇਖੋ, ਗੱਲ ਇਹ ਹੈ, ਗੱਲ ਡਿਸਾਈਡ ਕਰਨ ਦੀ ਨਹੀਂ, ਗੱਲ ਤਾਂ ਇਹ ਤਾਂ ਲੋਕਾਂ ਨੇ ਚੁਣਨਾ ਹੁੰਦਾ ਹੈ। ਜਾਂ ਐਸਾ ਵਿਅਕਤੀ ਅੱਜ ਪੰਜਾਬ 'ਚ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਜਿਹਦਾ ਇੱਕ ਬੇਦਾਗ ਸ਼ਖਸੀਅਤ ਹੋਵੇ, ਜਿਹਦੀ ਪੰਥਕ ਸਫਾਂ ਵਿੱਚ ਸਤਿਕਾਰ ਹੋਵੇ, ਕੋਈ ਚਾਹੇ ਧਾਰਮਿਕ ਸ਼ਖਸੀਅਤ ਹੋਵੇ ਜਾਂ ਕੋਈ ਪੋਲੀਟੀਕਲ ਹੋਵੇ, ਉਹ ਅੱਡ ਗੱਲ ਹੈ। ਇਹ ਦੋ ਤਿੰਨ ਗੁਣ ਮਤਲਬ ਲੋਕਾਂ ਨੂੰ ਸਰਬ ਪ੍ਰਵਾਨਿਤ ਹੋਵੇ, ਐਸਾ ਲੀਡਰ ਜਿਹੜਾ ਲੈ ਕੇ ਚੱਲ ਸਕੇ ਕੌਮ ਨੂੰ, ਉਹ ਉਹਦੀ ਲੋੜ ਹੈ ਅੱਜ ਸਮੇਂ ਦੀ। ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਸਾਡੇ ਚੋਂ ਕਿਸੇ ਨੂੰ ਬਣਾਓ, ਅਸੀਂ ਕਹਿੰਦੇ ਵੀ ਕੋਈ ਐਸੀ ਸ਼ਖਸੀਅਤ ਨੂੰ ਸਾਨੂੰ ਮੂਹਰੇ ਕਰਨਾ ਚਾਹੀਦਾ।
ਇਸ ਤੋਂ ਪਹਿਲਾਂ ਵੀ ਇੱਕ ਵਾਰ ਵੱਖਰੇ ਹੋ ਕੇ ਦੇਖਿਆ ਸੀ, ਪਰ ਜਦੋਂ ਵੀ ਅਕਾਲੀ ਦਲ ਚੋਂ ਕੋਈ ਬਾਹਰ ਹੋ ਕੇ ਚੱਲਦਾ ਹੈ ਤਾਂ ਸਫਲਤਾਪੂਰਵਕ ਨਤੀਜਾ ਜਿਹੜਾ ਉਹ ਸਾਹਮਣੇ ਨਹੀਂ ਆਉਂਦਾ। ਇਸ ਵਾਰ ਫੇਰ ਦੁਬਾਰਾ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਅਸੀਂ ਬਾਹਰ ਅਕਾਲੀ ਦਲ ਤੋਂ ਬਾਹਰ ਹੋ ਕੇ ਨਹੀਂ ਚੱਲ ਰਹੇ।
ਅਸੀਂ ਅਕਾਲੀ ਦਲ ਦੇ ਵਿੱਚ ਹੀ ਹਾਂ, ਪਰ ਅਸੀਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਥੱਲੇ ਚੱਲਣ ਨੂੰ ਤਿਆਰ ਨਹੀਂ।
ਪਰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਆਉਣੇ ਸੀ, ਫਿਰ ਇੱਕ ਵਾਰ ਇਕੱਠੇ ਹੋਏ ਸੀ, ਉਦੋਂ ਕੀ ਲੱਗਦਾ ਸੀ ਕਿ ਉਦੋਂ ਵੀ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਅੰਡਰ ਦੇ ਵਿੱਚ ਹੀ ਕੰਮ ਕਰਨਾ ਸੀ?
ਦੇਖੋ, ਉਦੋਂ ਦੋ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਅਸੀਂ ਬੀਜੇਪੀ ਨਾਲ ਸੀ, ਸਾਡਾ ਬੀਜੇਪੀ ਨੂੰ ਛੱਡਣ ਦਾ ਮਨ ਸੀਗਾ। ਅਸੀਂ ਇਹ ਵਿਚਾਰ ਲਏ ਸੀ ਵੀ ਕਿਸ ਤਰੀਕੇ ਨਾਲ ਛੱਡ ਕੇ ਫਿਰ ਕਿੱਧਰ ਨੂੰ ਕੀ ਸਾਨੂੰ ਕਰਨਾ ਚਾਹੀਦਾ। ਸੋ ਉਦੋਂ ਸਾਡੀ ਇਹੀ ਸੀ ਵੀ ਜੇ ਬੀਜੇਪੀ ਨੂੰ ਛੱਡਾਂਗੇ ਤਾਂ ਸਾਨੂੰ ਸਾਥ ਛੱਡ ਕੇ ਆਪਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਉਹ ਜਾਣਾ ਚਾਹੀਦਾ। ਹਾਲਾਂਕਿ ਢੀਂਡਸਾ ਸਾਹਿਬ ਪਾਰਟੀ ਤੇ ਜਾਣ ਤੱਕ ਸੀ, ਪਰ ਉਹ ਕਹਿੰਦੇ ਸੁਖਬੀਰ ਦੀ ਅਗਵਾਈ 'ਚ ਨਹੀਂ ਜਾਣਾ, ਉਹਨਾਂ ਦਾ ਬੜਾ ਸਟੈਂਡ ਸੀ। ਪਰ ਮੈਂ ਸਮਝਦਾ ਮੈਂ ਹੀ ਆਪਦਾ ਆਪਦੇ ਆਪ ਨੂੰ ਦੋਸ਼ੀ ਮੰਨਦਾ ਵੀ ਮੇਰੇ ਵੱਲੋਂ ਤੇ ਇੱਕ ਦੋ ਹੋਰ ਸਾਡੇ ਸਾਥੀਆਂ ਵੱਲੋਂ ਅਸੀਂ ਇਹ ਕਿਹਾ ਗਿਆ ਵੀ ਨਹੀਂ ਚਲੋ ਕੋਈ ਨਹੀਂ, ਸ਼ਾਇਦ ਪਾਰਟੀ ਦੁਬਾਰੇ ਖੜੀ ਹੋ ਜੇ, ਸ਼ਾਇਦ ਉਹਨਾਂ ਵਿੱਚ ਕੋਈ ਚੇਂਜ ਆ ਜੇ, ਵੀ ਆਪਾਂ ਨੂੰ ਪਾਰਟੀ ਦੇ ਵਿੱਚ ਜਾ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਉਦੋਂ ਅਸੀਂ ਜਿਹੜਾ ਆਏ ਹਾਂ, ਅਸੀਂ ਤਾਂ ਪਾਰਟੀ ਨੂੰ ਸੋਚ ਕੇ ਆਏ ਸੀ, ਪਰ ਇਹ ਨਹੀਂ ਸੀ ਸਮਝਦੇ ਵੀ ਕੋਈ ਤਬਦੀਲੀ ਨਹੀਂ ਆਈ। ਸੁਖਬੀਰ ਸਿੰਘ ਬਾਦਲ ਉਸੇ ਤਰੀਕੇ ਦੇ ਨਾਲ ਉਹਨਾਂ ਦਾ ਕੰਮ ਕਰਨ ਦੀ ਸ਼ੈਲੀ, ਢੰਗ ਵਿੱਚ ਕੋਈ ਬਦਲਾਅ ਨਹੀਂ। ਤੇ ਨਾਲੇ ਇਹਦੇ ਲਈ ਮੈਂ ਆਪਦੇ ਆਪ ਨੂੰ ਬਹੁਤ ਵੱਡਾ ਦੋਸ਼ੀ ਸਮਝਦਾ, ਸ਼ਾਇਦ ਮੈਂ ਇਸ ਦੋਸ਼ ਤੋਂ ਆਪਦੇ ਆਪ ਨੂੰ ਕਦੇ ਮਾਫ ਵੀ ਨਾ ਕਰ ਸਕਾਂ ਵੀ ਮੇਰੇ ਜਾਣ ਦੀ ਗੱਲ ਨਹੀਂ।
ਦੋ
ਢੀਂਡਸਾ ਸਾਹਿਬ ਦਾ ਇੱਕ ਬੜਾ ਸਟੈਂਡ ਸੀ ਜਿਹਦਾ ਲੋਕ ਵੀ ਸਤਿਕਾਰ ਕਰਦੇ ਸੀ। ਉਹ ਸਟੈਂਡ ਜਿਹੜਾ ਤੋਂ ਅਸੀਂ ਉਹਨਾਂ ਨੂੰ ਪਿੱਛੇ ਹਟਾਇਆ ਤੇ ਉਹਨਾਂ ਨੂੰ ਵੀ ਨਮੋਸ਼ੀ ਸਾਹਮਣੇ ਕਰਨੀ ਪਈ, ਤੇ ਸਭ ਤੋਂ ਵੱਡਾ ਗੁਨਾਹਗਾਰ ਮੈਂ ਆਪਦੇ ਆਪ ਨੂੰ ਸਮਝ ਰਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਵਾਪਸ ਆਏ।
ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਚੌਵੀ ਦਾ ਗ੍ਰਾਫ ਦੇਖੀਏ ਤਾਂ ਲਗਾਤਾਰ ਅਕਾਲੀ ਦਲ ਦਾ ਗ੍ਰਾਫ ਹੇਠਾਂ ਡਿੱਗਦਾ ਨਜ਼ਰ ਆਉਂਦਾ ਹੈ। ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਕੀ ਹਾਲਾਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੀ ਕਾਰਨ ਰਹੇ ਆ ਕਿ ਪਾਰਟੀ ਇੰਨੀ ਹੇਠਾਂ ਜਾ ਰਹੀ ਹੈ?
ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ। ਦੇਖੋ, ਪਾਰਟੀ ਇਲੈਕਸ਼ਨ ਵੋਟਾਂ 'ਚ ਕੀ ਹੁੰਦੀ ਹੈ, ਲੋਕ ਉਧਰ ਪਾਉਂਦੇ ਜਿੱਧਰ ਵਿਸ਼ਵਾਸ ਹੋਵੇ। ਜੇ ਲੋਕਾਂ ਨੂੰ ਤੁਸੀਂ ਤਲਾਸ਼ਦੀ ਹੈ ਵੀ ਲੋਕਾਂ ਨੂੰ ਕਾਂਗਰਸ 'ਚ ਤਾਂ ਵਿਸ਼ਵਾਸ ਹੈਗਾ, ਆਮ ਆਦਮੀ 'ਚ ਹੈਗਾ, ਪਰ ਅਕਾਲੀ ਦਲ 'ਚ ਨਹੀਂ ਹੈ। ਇਹ ਸਾਡੇ ਨਾਲੋਂ ਵੱਧ ਬੀਜੇਪੀ 'ਚ ਵੀ ਹੈ। ਸੋ ਇਹ ਇੱਕ ਬੜੀ ਵੱਡੀ ਤਰਾਸਦੀ ਹੈ ਤੇ ਜਿਹਦੇ ਤੇ ਇਹੀ ਤਾਂ ਚਿੰਤਾ ਦਾ ਕਾਰਨ ਹੈ। ਅਕਾਲੀ ਦਲ ਨੂੰ ਬਚਾਉਣ ਵਾਸਤੇ ਵੀ ਤਾਂ ਹੀ ਅੱਜ ਲੋੜ ਹੈਗੀ ਹੈ, ਕਿਉਂਕਿ ਪਾਰਟੀਆਂ ਜਾਂ ਜਿਹੜੀਆਂ ਲੋਕਾਂ ਨਾਲ ਹੁੰਦੀਆਂ ਨੇ, ਜੇ ਲੋਕ ਹੀ ਸਾਥ ਛੱਡ ਜਾਣ ਤਾਂ ਪਾਰਟੀ ਖਤਮ ਹੋ ਜਾਂਦੀ ਹੈ।
ਮਹੇਸ਼ਇੰਦਰ ਗਰੇਵਾਲ ਹੋਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਪਾਰਟੀ ਉਹਨਾਂ ਨੂੰ ਹੀ ਦੁਬਾਰਾ ਮੌਕਾ ਦੇ ਦਿੰਦੀ ਹੈ ਜੋ ਪਹਿਲਾਂ ਚਾਰ ਚਾਰ ਵਾਰ ਹਾਰ ਚੁੱਕੇ ਆ, ਤਾਂ ਉਹਦੇ ਵਿੱਚ ਪ੍ਰਧਾਨ ਦੀ ਕੀ ਗਲਤੀ ਹੈ ਜੇ ਉਮੀਦਵਾਰ ਦੇ ਵਿੱਚ ਹੀ ਉਹ ਦਮ ਨਹੀਂ ਆ?
ਉਹ ਗੱਲ ਜਦ ਕੋਈ ਵੀ ਚੋਣ ਲੜੀ ਜਾਂਦੀ ਹੈ, ਉਹ 'ਚ ਦੋ ਪਹਿਲੂ ਸਭ ਤੋਂ ਵੱਡੇ ਹੁੰਦੇ ਨੇ। ਠੀਕ ਹੈ, ਉਮੀਦਵਾਰ ਵੀ ਇੱਕ ਹੁੰਦਾ ਹੈਗਾ, ਸਭ ਤੋਂ ਵੱਡਾ ਹੈ ਵੀ ਪਾਰਟੀ, ਲੋਕਾਂ ਨੂੰ ਪਾਰਟੀ 'ਚ ਕਿੰਨਾ ਵਿਸ਼ਵਾਸ ਹੈ, ਤੇ ਉਸ ਤੋਂ ਵੱਡੀ ਅੱਜ ਪਾਰਟੀ ਲੀਡਰਸ਼ਿਪ।
ਜੇ ਲੋਕਾਂ ਨੂੰ ਲੀਡਰਸ਼ਿਪ 'ਚ ਵਿਸ਼ਵਾਸ ਹੈ ਫੇਰ ਹੀ ਲੋਕ ਤੁਰਨਗੇ। ਆਮ ਆਦਮੀ ਪਾਰਟੀ ਉਹੀ ਸੀ, ਭਗਵੰਤ ਮਾਨ ਨੂੰ ਲੋਕਾਂ ਨੇ ਐਕਸੈਪਟ ਕੀਤਾ ਤੇ ਭਗਵੰਤ ਮਾਨ ਲੀਡਰ ਸੀ, ਉਹਨਾਂ ਨੂੰ ਵੋਟਾਂ ਪਾਈਆਂ ਤੇ ਸਰਕਾਰ ਬਣੀ। ਉਹਨਾਂ ਦੇ ਉਮੀਦਵਾਰਾਂ ਨੂੰ ਤਾਂ ਜਾਣਦਾ ਵੀ ਕੋਈ ਨਹੀਂ ਸੀ। ਅਕਾਲੀ ਦਲ ਦੇ ਉਮੀਦਵਾਰ ਤਾਂ ਫੇਰ ਵੀ ਚਲੋ ਜਾਣੇ ਪਛਾਣੇ ਤਾਂ ਹੈਗੇ ਨੇ ਸਾਰੇ ਲੋਕਾਂ ਦੇ, ਫੇਰ ਲੋਕਾਂ ਨੇ ਵੋਟ ਪਾਈ। ਲੋਕਾਂ ਨੇ ਆਮ ਆਦਮੀ ਤੇ ਭਗਵੰਤ ਮਾਨ ਖਾਸ ਤੌਰ ਤੇ ਉਹਨੂੰ ਦੇਖ ਕੇ ਜਿਹੜਾ ਲੋਕਾਂ ਨੇ ਵੋਟ ਪਾਈ ਪੰਜਾਬ ਦੀ। ਨੇ ਗੱਲ ਮੰਨਣੀ ਪਊ ਤੁਹਾਨੂੰ। ਬੀਜੇਪੀ ਵੀ ਉਹੀ ਹੈ, ਬੀਜੇਪੀ ਅਡਵਾਨੀ ਸਾਹਿਬ ਸੀ ਉਦੋਂ ਨਹੀਂ ਵੋਟਾਂ ਪੈ ਰਹੀਆਂ ਸੀ, ਮੋਦੀ ਆਏ ਲੋਕਾਂ ਨੇ ਤਿੰਨ ਵਾਰੀ ਵੋਟਾਂ ਪਾਤੀਆਂ। ਬੀਜੇਪੀ ਤਾਂ ਉਹੀ ਹੈ ਨਾ, ਲੀਡਰਸ਼ਿਪ ਦਾ ਹੀ ਫਰਕ ਹੈ। ਉਮੀਦਵਾਰ ਬੀਜੇਪੀ ਦੇ ਤਾਂ ਕੋਈ ਜਾਣਦਾ ਵੀ ਨਹੀਂ, ਕਿਉਂਕਿ ਲੀਡਰ ਦੇ ਨਾਂ ਤੇ ਵੋਟ। ਸੋ ਲੀਡਰ ਦਾ ਇਸ ਗੱਲ ਤੋਂ ਭੱਜ ਜਾਣਾ ਵੀ ਮੇਰਾ ਤਾਂ ਕੋਈ ਕਸੂਰ ਨਹੀਂ ਜੇ ਤੁਹਾਡੀ ਜ਼ਮਾਨਤਾਂ ਜ਼ਬਤ ਹੋ ਗਈਆਂ, ਤਾਂ ਮੈਂ ਸਮਝਦਾ ਇਹ ਇਹੀ ਤਾਂ ਸਾਡੇ 'ਚ ਕਮਜ਼ੋਰੀ। ਅਸੀਂ ਆਪਦੀ ਕਮਜ਼ੋਰੀ ਮੰਨਣ ਨੂੰ ਤਿਆਰ ਨਹੀਂ, ਸਾਡੀ ਗਲਤੀਆਂ ਮੰਨਣ ਨੂੰ ਤਿਆਰ ਨਹੀਂ।
ਹੁਣ ਅਕਾਲੀ ਦਲ ਬਚਾਓ ਦਾ ਨਾਰਾ ਪ੍ਰਧਾਨਗੀ ਨੂੰ ਬਦਲਣ ਦੇ ਲਈ ਹੈ?
ਨਹੀਂ, ਪ੍ਰਧਾਨ ਦੇ ਨਾਲ ਨਾਲ ਚੰਗੀ ਅਗਵਾਈ ਦੇਣਾ। ਪ੍ਰਧਾਨ ਬਦਲਣਾ ਤਾਂ ਤਾਂ ਹੈ ਨਾ ਵੀ ਕੋਈ ਅਸੀਂ ਚਾਹੁੰਦੇ ਵੀ ਕੋਈ ਚੰਗਾ ਬੰਦਾ ਅਗਵਾਈ ਕਰੇ, ਉਹ ਮਕਸਦ ਹੈ। ਕੋਈ ਸਾਡੀ ਸੁਖਬੀਰ ਸਿੰਘ ਬਾਦਲ ਨਾਲ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ। ਸਾਡਾ ਇਹ ਹੈ ਵੀ ਸਾਨੂੰ ਦੁੱਖ ਹੈ ਵੀ ਅਕਾਲੀ ਦਲ ਦਾ ਕੀ ਹਾਲ ਹੋ ਰਿਹਾ, ਤੇ ਲੋਕਾਂ ਦੇ ਮਨ ਵਿੱਚ ਜੇ ਅਸੀਂ ਤੁਸੀਂ ਲੋਕਾਂ ਨਾਲ ਗੱਲ ਕਰੋ, ਲੋਕ ਇਹ ਚਾਹੁੰਦੇ ਆ ਕਿ ਜੀ ਤੁਸੀਂ ਲੀਡਰਸ਼ਿਪ ਬਦਲੋ।
ਪਰ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੀਜੇਪੀ ਦੇ ਏਜੰਟ ਹੀ ਸਾਡੇ ਤੋਂ ਦੂਰ ਜਾ ਰਹੇ।
ਮੇਰੀ ਗੱਲ ਸੁਣੋ, ਬੀਜੇਪੀ ਤਾਂ ਅਸੀਂ ਛੱਡ ਕੇ ਆਏ, ਅਸੀਂ ਬੀਜੇਪੀ ਦੇ ਏਜੰਟ, ਅਸੀਂ ਤਾਂ ਬੀਜੇਪੀ ਨੂੰ ਸਾਨੂੰ ਟਿਕਟ ਦੇ ਰਹੀ ਸੀ, ਸਾਨੂੰ ਕਹਿ ਰਹੀ ਸੀ ਲੜੋ, ਅਸੀਂ ਤਾਂ ਉਹਨਾਂ ਨੂੰ ਛੱਡ ਕੇ ਆਏ ਹਾਂ। ਜੇ ਤਾਂ ਅਸੀਂ ਬੀਜੇਪੀ ਦੇ ਵਿੱਚ ਹੋਈਏ ਜਾਂ ਅਸੀਂ ਉਹਨਾਂ ਦੇ ਨਾਲ ਸਾਡਾ ਹੋਵੇ, ਅਸੀਂ ਠੀਕ ਹੈ ਉਹਨਾਂ ਦੇ ਨਾਲ ਸੀਗੇ, ਉਹਨਾਂ ਨਾਲ ਸਾਡਾ ਸਮਝੌਤਾ ਸੀ, ਪਰ ਅਸੀਂ ਦੇਖਿਆ ਵੀ ਇਹ ਤਾਂ ਹੁਣ ਜਿਹੜਾ ਹੈ ਸਾਡੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੂੰ ਲੈ ਕੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਜਿਹੜੇ ਕੁਝ ਪੰਥਕ ਮਸਲੇ ਹੱਲ ਕਰੋ, ਸਾਨੂੰ ਲਾਰੇ ਲਾਈਂਗੇ, ਕੋਈ ਕਦਮ ਨਹੀਂ ਚੱਕਿਆ। ਤੇ ਅਸੀਂ ਸੋਚਿਆ ਵੀ ਜਦ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ, ਅਸੀਂ ਇਹਨਾਂ ਨਾਲ ਕੀ ਕਰਨਾ। ਅਸੀਂ ਤਾਂ ਉਹਨਾਂ ਤੋਂ ਨਮੋਸ਼ ਹੋ ਕੇ ਦੁਬਾਰੇ ਅਕਾਲੀ ਦਲ ਚ ਆਏ ਸੀ, ਤੇ ਅਸੀਂ ਹੁਣ ਉਹਨਾਂ ਦਾ ਉਹਨਾਂ ਨਾਲ ਸਾਡਾ ਕੀ ਰਹਿ ਗਿਆ, ਸਾਡਾ ਹੁਣ ਕੋਈ ਸਰੋਕਾਰ ਨਹੀਂ ਉਹਨਾਂ ਨਾਲ। ਉਹ ਦਸ ਦਿਨ ਕੋਈ ਸਬੂਤ ਦੇ ਦੇ ਵੀ ਜਦ ਦੀ ਅਸੀਂ ਬੀਜੇਪੀ ਛੱਡੀ ਹੈ, ਸਾਡਾ ਕਿ ਕੋਈ ਬੀਜੇਪੀ ਦੇ ਸੀਨੀਅਰ ਲੀਡਰ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਰਾਬਤਾ ਫੋਨ ਤੇ ਪਰਸਨਲੀ ਮਿਲਣ ਦਾ ਸਾਬਤ ਕਰ ਦੇਣ, ਤਾਂ ਮੈਂ ਜੋ ਸਜ਼ਾ ਲਾਉਣਗੇ ਮੰਨੂਗਾ।
ਅਕਾਲੀ ਦਲ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਨੜਿਨਵੇਂ ਪਰਸੈਂਟ ਵਰਕਰ ਤੋਂ ਲੈ ਕੇ ਲੀਡਰ ਤੱਕ ਅਕਾਲੀ ਦਲ ਦੇ ਨਾਲ ਨੇ, ਦੋ ਪਰਸੈਂਟ ਜਾਂ ਚਾਰ ਬੰਦੇ ਜਾਂਦੇ ਆ, ਅਸੀਂ ਉਹਨਾਂ ਨੂੰ ਧੜਾ ਨਹੀਂ ਮੰਨਦੇ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਇਹ ਤਾਂ ਦੇਖੋ ਜਿਹੜੇ ਹੁਣ ਜਿਹੜੇ ਇਹ ਨੇ ਨਾ, ਇਹ ਸਾਰੇ ਚਾਪਲੂਸ ਉਹਨਾਂ ਨੂੰ ਚਾਹੀਦੇ ਨੇ। ਹੁਣ ਇਹ ਵੀ ਜਿਹੜੇ ਲੋਕ ਸਾਡੀ ਹਾਂ ਛਾਂ ਮਿਲਾਉਣ, ਉਹ ਕੀ ਉਹਨਾਂ ਨੂੰ ਦੀਂਦਾ ਨਹੀਂ? ਜਿਹੜੇ ਲੋਕ ਉਹਨਾਂ ਦੇ ਹੱਕ 'ਚ ਹੱਥ ਖੜੇ ਕਰਕੇ ਆਏ ਆ, ਕਿ ਉਹਨਾਂ ਨੂੰ ਅਕਾਲੀ ਦਲ ਦਾ ਹਾਲ ਨਹੀਂ ਦੀਂਦਾ? ਪਤਾ ਉਹਨਾਂ ਨੂੰ ਵੀ ਇਹ ਸਾਰਾ, ਪਰ ਉਹਨਾਂ ਨੂੰ ਸਿਰਫ ਡਰ ਇਹ ਹੈ ਵੀ ਯਾਰ ਸਾਨੂੰ ਜਿਹੜਾ ਹੈ ਬਾਅਦ 'ਚ ਕਿਸੇ ਨੇ ਹਲਕਾ ਇੰਚਾਰਜ ਵੀ ਪਤਾ ਨਹੀਂ ਕੋਈ ਬਣਾਂਗੇ ਨਹੀਂ ਬਣਾਂਗੇ, ਚਲੋ ਸਾਨੂੰ ਇਹਨਾਂ ਨੇ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ, ਚਲੋ ਅਸੀਂ ਤੁਰੇ ਫਿਰਦੇ ਹਾਂ। ਆਸ ਊਸ ਉਹਨਾਂ ਨੂੰ ਵੀ ਕੋਈ ਨਹੀਂ ਵੀ ਅਸੀਂ ਐਮ ਐਲ ਏ ਬਣ ਜਾਂਗੇ ਜਾਂ ਹਲਕਾ ਇੰਚਾਰਜਾਂ ਨੂੰ ਕੋਈ ਵੀ ਅਸੀਂ ਕੋਈ ਬਣ ਜਾਂਗੇ।
ਇਹ ਉਹਨਾਂ ਨੂੰ ਵੀ ਪਤਾ ਹੈਗਾ ਸਾਰਾ ਕੁਝ।
ਪੰਜ ਪ੍ਰਧਾਨ ਦੀ ਸਲਾਹ ਪਹਿਲਾਂ ਵੀ ਦਿੱਤੀ ਗਈ ਸੀ ਤਾਂ ਉੱਥੇ ਕਿਹਾ ਗਿਆ ਸੀ ਕਿ ਵਜ਼ੀਰ ਸਿਰਫ ਇੱਕ ਹੁੰਦਾ ਹੈ, ਬਾਕੀ ਸਭ ਮੰਨਦੇ ਆ, ਪਰ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਟੀਮ ਲੀਡਰ ਨੂੰ ਬਦਲਣ ਦੀ ਲੋੜ ਹੈ।
ਦੇਖੋ, ਪੰਜ ਪ੍ਰਧਾਨੀ ਦਾ ਮਤਲਬ ਇਹ ਨਹੀਂ ਹੈਗਾ ਵੀ ਪੰਜ ਪ੍ਰਧਾਨ ਹੋਣਗੇ। ਪੰਜ ਪ੍ਰਧਾਨੀ ਦਾ ਮਤਲਬ ਹੈ ਵੀ ਕਲੈਕਟਿਵ ਲੀਡਰਸ਼ਿਪ, ਸਾਂਝੇ ਤੌਰ ਤੇ ਬੈਠ ਕੇ ਫੈਸਲੇ ਕਰਨ ਵਾਲੇ ਜਿਹੜੇ ਲੋਕ, ਜਿਹੜਾ ਹੈ ਇੱਕ ਬੰਦੇ ਦੀ ਰਾਏ ਨਹੀਂ, ਸਾਰਿਆਂ ਦੀ ਰਾਏ ਦੇ ਨਾਲ, ਮੈਜੋਰਟੀ ਦੀ ਰਾਏ ਦੇ ਨਾਲ ਚੱਲਣ ਵਾਲਾ, ਉਹ ਹੈ ਪੰਜ ਪ੍ਰਧਾਨੀ ਦਾ ਇੱਕ ਜਿਹੜਾ ਹੈ ਸਾਡੇ ਆਈਡੀਓਲੋਜੀ, ਨਾ ਕਿ ਵੀ ਜੀ ਪੰਜ ਬੰਦੇ ਅਗਵਾਈ ਕਰਨਗੇ। ਤੇ ਉਹ ਤਾਂ ਪੰਜ ਵੀ ਹੋ ਸਕਦੇ, ਦਸ ਵੀ ਹੋ ਸਕਦੇ ਆ, ਕੁਛ ਵੀ ਕਮੇਟੀ ਹੋ ਸਕਦੀ ਹੈ। ਲੀਡਰ ਜਾਂ ਜਿਹੜਾ ਕਨਵੀਨਰ ਜਾਂ ਪਾਰਟੀ ਦਾ ਪ੍ਰਧਾਨ ਤਾਂ ਇੱਕੋ ਹੀ ਹੁੰਦਾ ਹੈਗਾ। ਉਹ ਕੋਈ ਬੰਦਾ ਕੁਰਬਾਨੀ ਵਾਲਾ, ਜਿਹਦੀ ਕੋਈ ਸੇਵਾ ਹੋਵੇ ਪੰਥ ਨੂੰ, ਜਿਹਨੂੰ ਲੋਕ ਸਤਿਕਾਰ ਕਰਦੇ ਹੋਣ, ਜਿਹਨੂੰ ਪ੍ਰਵਾਨ ਕਰਦੇ ਹੋਣ, ਇਹੋ ਜਿਹਾ ਬੰਦਾ ਪਾਰਟੀ ਦਾ ਪ੍ਰਧਾਨ ਬਣ ਜੇ। ਅਸੀਂ ਤਾਂ ਕਿਸੇ ਨੇ ਕੋਈ ਪ੍ਰਧਾਨਗੀ ਨਹੀਂ ਮੰਗੀ, ਨਾ ਹੀ ਅਸੀਂ ਚਾਹਵਾਨ।
ਪਰ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਹੱਕ ਹੈ ਇੱਥੇ ਆ ਕੇ ਆਪਣੀਆਂ ਭਾਵਨਾਵਾਂ ਦੱਸਣ ਦਾ, ਆਪਣੀ ਗੱਲ ਰੱਖਣ ਦਾ, ਫਿਰ ਕਿਉਂ ਵੱਖਰੀਆਂ ਮੀਟਿੰਗਾਂ ਕਰਕੇ ਗੱਲ ਰੱਖੀ ਜਾ ਰਹੀ ਸੀ?
ਸਾਨੂੰ ਤਾਂ ਆਪਦਾ ਸਮਝਦੇ ਨਹੀਂ। ਮੈਂ ਕੋਰ ਕਮੇਟੀ ਮੈਂਬਰ ਹਾਂ, ਪ੍ਰਕਾਸ਼ ਚੰਦ ਜੀ ਗਰਗ ਸਾਡੇ ਕੋਰ ਕਮੇਟੀ ਮੈਂਬਰ ਨੇ, ਮਲੂਕਾ ਸਾਹਿਬ ਨੇ। ਕੋਰ ਕਮੇਟੀ ਦੀ ਮੀਟਿੰਗ ਹੋਈ, ਸਾਰਿਆਂ ਨੂੰ ਫੋਨ ਗਏ, ਸਾਨੂੰ ਨਹੀਂ ਫੋਨ ਕੀਤਾ ਗਿਆ। ਇਸੇ ਕਰਕੇ ਨਹੀਂ ਕੀਤਾ ਗਿਆ ਵੀ ਕੱਲ੍ਹ ਨੂੰ ਸ਼ਾਇਦ ਇਹ ਸਾਨੂੰ ਆ ਕੇ ਸਾਡੀਆਂ ਕਮੀਆਂ ਗਿਣਾਉਣਗੇ, ਇਸੇ ਡਰ ਤੋਂ ਸਾਨੂੰ ਸੱਦਿਆ ਨਹੀਂ ਗਿਆ। ਤੇ ਫਿਰ ਕਾਹਦੀ ਤੁਸੀਂ ਉਹ ਕਹੋਗੇ ਵੀ ਅਸੀਂ ਵਿੱਚ ਜਾ ਕੇ ਕਿੱਥੇ ਗੱਲ ਕਰੋਗੇ ਜੇ ਤੁਹਾਨੂੰ ਬੁਲਾਇਆ ਹੀ ਨਹੀਂ ਜਾਂਦਾ। ਹੁਣ ਬੇਸ਼ਰਮ ਹੋ ਕੇ ਬੰਦਾ ਚਲੇ ਜਾਵੇ ਉਹ ਤਾਂ ਅੱਡ ਗੱਲ ਹੈ। ਜੇ ਤੁਹਾਨੂੰ ਉਹਨਾਂ ਨੇ ਪਹਿਲਾਂ ਹੀ ਦਰਕਨਾਰ ਕਰਤਾ ਵੀ ਯਾਰ ਇਹਨਾਂ ਨੂੰ ਤਾਂ ਸਾਨੂੰ ਇਹਨਾਂ ਨੂੰ ਇਹਨਾਂ ਦੀ ਤਾਂ ਲੋੜ ਹੀ ਨਹੀਂ ਸਾਨੂੰ।
ਪਰ ਉਹ ਕਹਿ ਰਿਹਾ ਕਿ ਅਸੀਂ ਦਿੰਨੇ ਆ ਮੌਕਾ, ਪਰ ਉਹ ਆਉਣਾ ਨਹੀਂ ਚਾਹੁੰਦੇ।
ਨਹੀਂ ਬੁਲਾਉਣਗੇ ਤਾਂ ਹੀ ਦੱਸੋ, ਉਹਨੂੰ ਪੁੱਛੋ ਵੀ ਬੁਲਾਇਆ ਸੀ ਕਿ ਨਹੀਂ ਬੁਲਾਇਆ ਸੀ। ਉਹ ਝੂਠ ਬੋਲੀ ਜਾਂਦੇ, ਦੇਖੋ ਝੂਠ ਦੇ ਕੋਈ ਪੈਰ ਨਹੀਂ ਹੁੰਦੇ, ਜੋ ਮਰਜ਼ੀ ਝੂਠ ਬੋਲੀ ਜਾਣ ਉਹ।
ਜੇ ਦੇਖਿਆ ਜਾਵੇ ਤਾਂ ਇਸ ਸਮੇਂ ਉੱਤੇ ਜਿਮਨੀ ਚੋਣਾਂ ਸੀ, ਉਸ ਤੋਂ ਪਹਿਲਾਂ ਵੱਖ-ਵੱਖ ਹੋ ਕੇ ਕੀ ਲੱਗਦਾ ਹੈ ਪ੍ਰਭਾਵ ਪਵੇਗਾ ਉਸ ਚੀਜ਼ ਦਾ?
ਗੱਲ ਦੇਖੋ ਵੱਖ ਹੋਣ ਦਾ ਨਹੀਂ, ਗੱਲ ਅੱਡ ਹੁੰਦਾ ਨਹੀਂ, ਗੱਲ ਹੈ ਵੀ ਜੇ ਅਸੀਂ ਇੱਕੋ ਦਮ, ਮੈਂ ਨਹੀਂ ਕਹਿੰਦਾ ਵੀ ਪਾਰਟੀ ਖੜੀ ਹੋ ਜੂ, ਪਰ ਜੇ ਅਸੀਂ ਲੋਕ ਇਹ ਨਹੀਂ ਚਾਹੁੰਦੇ, ਲੋਕ ਬੰਦਿਆਂ ਨਾਲ ਜੁੜੇ ਨਹੀਂ, ਲੋਕ ਜ਼ਿਆਦਾ ਚਾਹੁੰਦੇ ਨੇ ਵੀ ਪਾਰਟੀ ਅਕਾਲੀ ਦਲ ਮੂਲ ਅਕਾਲੀ ਸਿਧਾਂਤਾਂ ਤੇ ਆਵੇ, ਪੰਥ ਦੀ ਗੱਲ ਕਰੇ, ਪੰਥ ਲਈ ਲੜਾਈ ਲੜੇ, ਪੰਜਾਬ ਦੀ ਗੱਲ ਕਰੇ ਤੇ ਨਿੱਜਵਾਦ ਛੱਡ ਕੇ ਲੀਡਰਸ਼ਿਪ ਚੱਲੇ। ਜਾਂ ਲੋਕਾਂ ਨੂੰ ਲੀਡਰਸ਼ਿਪ ਤੇ ਭਰੋਸਾ ਨਹੀਂ ਤਾਂ ਫਿਰ ਲੀਡਰਸ਼ਿਪ ਨੂੰ ਪਾਸੇ ਹੋ ਜਾਣਾ ਚਾਹੀਦਾ।
ਤੁਹਾਡੇ ਵੱਲੋਂ ਇੱਕ ਮਤਾ ਪਾਇਆ ਗਿਆ ਸੀ, ਉਸ ਬਾਰੇ ਥੋੜਾ ਦੱਸੋ ਕਿ ਕੀ ਕੁਝ ਸੀ ਉਸ ਦੇ ਵਿੱਚ।
ਦੇਖੋ, ਮਤਾ ਤਾਂ ਹੈਗਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਤਾਂ ਇਹੀ ਸੀਗਾ ਵੀ ਉਹਨਾਂ ਨੂੰ ਫਰਾਖ ਦਿਲੀ ਦਿਖਾਉਂਦੇ ਹੋਏ, ਵੱਡਾ ਜਿਗਰਾ ਦਿਖਾਉਂਦੇ ਹੋਏ ਪਾਰਟੀ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਦੂਜਾ ਸਾਡਾ ਸੀਗਾ ਵੀ ਅਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ। ਤੀਜਾ ਹੈਗਾ ਵੀ ਬੰਦੀ ਸਿੰਘਾਂ ਨੂੰ, ਅੰਮ੍ਰਿਤਪਾਲ ਸਿੰਘ ਤੇ ਡਿਬਰੂਗੜ੍ਹ ਜੇਲ੍ਹ ਵਾਲੇ ਸਾਰਿਆਂ ਨੂੰ ਜਿਹੜੇ ਨੇ ਛੱਡਿਆ ਜਾਵੇ, ਉਹਨਾਂ ਦੀ ਐਨ ਐਸ ਏ ਖਤਮ ਕੀਤੀ ਜਾਵੇ।
ਫਿਰ ਹੈ ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੇ ਪਾਣੀਆਂ ਦੇ ਜਿਹੜੇ ਬਣਦੇ ਹੱਕ ਨੇ ਉਹ ਬਹਾਲ ਕੀਤੇ ਜਾਣ। ਪੰਜਾਬ ਦੀ ਜੋ ਆਰਥਿਕ ਮੰਦੀ ਉਹਨੂੰ ਠੀਕ ਕਰਨ ਲਈ ਜਿਹੜਾ ਹੈ ਕਦਮ ਚੱਕਣ ਦੀ ਗੱਲ ਹੈ। ਜਿਹੜੇ ਸਾਡਾ ਅਨੰਦਪੁਰ ਸਾਹਿਬ ਦਾ ਮਤਾ ਹੈ, ਜਿਹਦੇ ਸੂਬੇ ਨੂੰ ਵੱਧ ਅਧਿਕਾਰ ਨੇ, ਸੂਬੇ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਹੈ। ਸੋ ਇਹ ਮਤੇ ਜਿਹੜੇ ਸਾਡੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਅਕਾਲੀ ਦਲ ਦੀ ਸੋਚ ਦੇ ਨਾਲ, ਉਹ ਸਾਰੇ ਮਤੇ ਪਾਸ ਕੀਤੇ।
ਉਸ ਦੇ ਵਿੱਚ ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਕੀਤੀ, ਅਕਾਲੀ ਦਲ ਨੇ ਹੀ ਭਾਈ ਅੰਮ੍ਰਿਤਪਾਲ ਦੇ ਖਿਲਾਫ ਜਿਹੜਾ ਉਮੀਦਵਾਰ ਖੜਾ ਕੀਤਾ ਸੀ।
ਇਸ ਤੇ ਕਹਿੰਦੇ ਮਾੜਾ ਕੀਤਾ ਉਹਨਾਂ ਨੇ, ਉਹਨਾਂ ਨੂੰ ਕਰਨਾ ਨਹੀਂ ਸੀ ਚਾਹੀਦਾ। ਉਹਨਾਂ ਨੇ ਕਿਸੇ ਦੀ ਸਲਾਹ ਨਹੀਂ ਲਈ, ਆਪ ਹੀ ਐਲਾਨ ਕਰਤਾ। ਜੇ ਕਿਤੇ ਸਲਾਹ ਲੈਂਦੇ ਤਾਂ ਮੈਨੂੰ ਲੱਗਦਾ ਨੱਬੇ ਪਰਸੈਂਟ ਅਕਾਲੀ ਦਲ ਦੇ ਲੋਕਾਂ ਨੇ ਕਹਿਣਾ ਸੀਗਾ, ਵਰਕਰਾਂ ਨੇ ਜਾਂ ਲੀਡਰਾਂ ਨੇ, ਵੀ ਨਾ ਖੜਾ ਕਰੋ। ਪਰ ਉਹੀ ਹੈ ਨਾ, ਸਲਾਹ ਤਾਂ ਕਿਸੇ ਦੀ ਲੈਣ ਤਾਂ ਹੀ ਫੈਸਲੇ ਸਹੀ ਹੋਣਗੇ ਨਾ। ਉਹ ਤਾਂ ਆਪਦੀ ਜਿਹੜਾ ਉਹਨਾਂ ਨੂੰ ਸੂਟ ਕਰਦਾ, ਜਿਹਨਾਂ ਨੂੰ ਉਹਨਾਂ ਨੂੰ ਲੱਗਦਾ ਵੀ ਸਾਨੂੰ ਇਸ ਚੀਜ਼ ਦਾ ਫਾਇਦਾ, ਉਹ ਫੈਸਲੇ ਕਰਦੇ ਆ। ਉਹਨਾਂ ਨੂੰ ਅਕਾਲੀ ਦਲ ਨਾਲ ਕੋਈ ਸਰੋਕਾਰ ਨਹੀਂ।
ਲਗਾਤਾਰ ਤਖਤ ਸਾਹਿਬ ਤੇ ਮਾਫੀ ਦੀ ਗੱਲ ਹੁੰਦੀ ਹੈ, ਮਾਫੀ ਮੰਗਣੀ ਕਿਹੜੀਆਂ-ਕਿਹੜੀਆਂ ਗਲਤੀਆਂ ਤੇ ਹੈ ਜੋ ਲਗਾਤਾਰ ਪਹਿਲਾਂ ਵੀ ਕਿਹਾ ਜਾਂਦਾ ਸੀ ਮਾਫੀ, ਹੁਣ ਵੀ ਮਾਫੀ ਦੀ ਗੱਲ ਹੋ ਰਹੀ ਹੈ?
ਦੇਖੋ, ਬੜੀਆਂ ਗਲਤੀਆਂ ਨੇ, ਹੋਰ ਵੀ ਨੇ, ਚਾਹੇ ਬਰਗਾੜੀ ਕਾਂਡ ਹੋਇਆ, ਚਾਹੇ ਗੋਲੀ ਚੱਲੀ ਉੱਥੇ ਨੌਜਵਾਨ ਸ਼ਹੀਦ ਹੋਏ, ਪੁਲਿਸ ਨੇ ਗੋਲੀ ਚਲਾਈ ਅਕਾਲੀ ਸਰਕਾਰ 'ਚ, ਫਿਰ ਡੇਰਾ ਮੁਖੀ ਨੂੰ ਮਾਫੀ ਦੇਣਾ, ਡੀਜੀਪੀ ਸੈਣੀ ਨੂੰ ਲਾਉਣਾ, ਹੋਰ ਵੀ ਕਈ ਨੇ ਗੱਲਾਂ ਸਾਰੀਆਂ ਜਿਹੜੇ ਜਿਹੜੇ ਲੋਕਾਂ ਨੂੰ ਚੁੱਭਦੀਆਂ ਨੇ, ਜਿਹੜੀਆਂ ਲੋਕਾਂ ਦੇ ਦਿਲਾਂ 'ਚ ਵਸੀਆਂ ਹੋਈਆਂ ਨੇ, ਉਹਨਾਂ ਸਾਰੀਆਂ ਨੂੰ ਲੈ ਕੇ ਹੀ ਗਲਤੀ ਮੰਨਣੀ ਪੈਣੀ ਹੈ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਹੁਣ ਵੀ ਅਕਾਲੀ ਹਾਂ, ਪਰ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਵੱਲੋਂ ਉਹਨਾਂ ਲਈ ਰਸਤੇ ਬੰਦ ਹੋ ਚੁੱਕੇ ਨੇ।
ਜੇ ਮੇਰੀ ਗੱਲ ਸੁਣੋ, ਸਾਨੂੰ ਕਿਸੇ ਤੋਂ ਸਰਟੀਫਿਕੇਟ ਦੀ ਲੋੜ ਨਹੀਂ। ਅਸੀਂ ਜਾਣਦੇ ਹਾਂ, ਸਾਡੇ ਕੋਲ ਤਾਂ ਬੜੀ ਓਪਰਚੁਨਿਟੀ ਸੀ ਕਿ ਅਸੀਂ ਕਿਸੇ ਪਾਰਟੀ 'ਚ ਜਾ ਸਕਦੇ ਸੀ, ਪਰ ਕਿਉਂਕਿ ਅਸੀਂ ਮੂਲ ਸਾਡਾ ਇੱਕ ਸੋਚ ਹੀ ਅਕਾਲੀ ਹੈ, ਅਸੀਂ ਹੋਰ ਕਿਸੇ ਪਾਸੇ ਸੋਚ ਨਹੀਂ ਸਕਦੇ। ਸੋ ਇਹ ਉਹਨਾਂ ਦੇ ਹੁਣ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਸਾਨੂੰ ਪਾਰਟੀ ਚੋਂ ਕੱਢ ਦੇਣ, ਕੀ ਉਹਨਾਂ ਦੀ ਇਹ ਮਤਲਬ ਅਧਿਕਾਰ, ਜਦ ਉਹਨਾਂ ਨੂੰ ਹੀ ਲੋਕ ਪ੍ਰਵਾਨ ਨਹੀਂ ਕਰਦੇ, ਉਹ ਜੋ ਮਰਜ਼ੀ ਕਰੀ ਜਾਣ, ਅਸੀਂ ਅਸੀਂ ਕੀ ਪ੍ਰਵਾਨ ਕਰਨੇ ਉਹਨਾਂ ਨੂੰ? ਅਸੀਂ ਤਾਂ ਕਹਿੰਦੇ ਆ ਵੀ ਉਹ ਛੱਡਣ, ਉਹ ਸਾਨੂੰ ਕੱਢ ਦੇਣਗੇ, ਅੱਗੇ ਉਹਨਾਂ ਦੀ ਮਰਜ਼ੀ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਰਹਿਣ ਵਾਲੀ ਹੈ?
ਉਹ ਤਾਂ ਦੇਖੋ ਸਾਰੇ ਬੈਠ ਕੇ ਕਰਾਂਗੇ, ਲੋਕਾਂ ਤੱਕ ਪਹੁੰਚ ਕਰਾਂਗੇ, ਅਸੀਂ ਤਾਂ ਵੀ ਅਕਾਲੀ ਦਲ ਦੇ ਕਾਡਰ ਤੱਕ ਜਾਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹੁਣ ਅਕਾਲੀ ਦਲ ਦੋ ਧਿਰ ਹੋ ਚੁੱਕੀ ਹੈ, ਦੋ ਧੜੇ ਬਣ ਚੁੱਕੇ ਨੇ। ਇੱਕ ਪਾਸੇ ਅਕਾਲੀ ਦਲ ਬਚਾਓ ਦਾ ਨਾਰਾ ਲਵਾ ਰਿਹਾ ਹੈ, ਦੂਜੇ ਪਾਸੇ ਅਕਾਲੀ ਦਲ ਦੇ ਮੰਥਨ ਦੀ ਗੱਲ ਚੱਲ ਰਹੀ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਤਸਵੀਰ ਜਿਹੜੀ ਹੈ ਸਾਹਮਣੇ ਆਉਂਦੀ ਹੈ ਅਕਾਲੀ ਦਲ ਨੂੰ ਲੈ ਕੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹਾਲਾਤ ਜਿਹੜੇ ਨੇ ਹੁਣ ਬਣਦੇ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।
ਪਹਿਲਾਂ ਦੇ ਖੜੇ ਹੋ? ਹਾਂ, ਉਹੀ ਕਹਿੰਦੇ ਪਹਿਲਾਂ।